ਫਿਲਮ ਬਹੁਤ ਵਧੀਆ ਲੱਗੀ ਸਾਨੂੰ, ਬਹੁਤ ਮੋਟੀਵੇਟ ਕੀਤਾ ਫਿਲਮ ਨੇ। ਬੱਚਿਆਂ ਨੇ ਸਾਡਿਆਂ ਨੇ ਅੱਜ ਮੰਨ ਲਓ ਮਹਿਸੂਸ ਕੀਤਾ ਉਸ ਸਮੇਂ ਨੂੰ, ਉਸ ਵਕਤ ਨੂੰ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ ਸਿੱਖ ਕਿੱਦਾਂ ਆਪਣਾ ਅਖਲਾਕ ਰੱਖਦੇ ਸੀ, ਕਿੱਦਾਂ ਦਾ ਕਿਰਦਾਰ ਸੀ ਇੱਕ ਸਿੱਖ ਦਾ। ਅਸੀਂ ਮਹਿਸੂਸ ਕੀਤਾ ਉਸ ਆਪਣੇ ਪੁਰਖਿਆਂ ਦੀ ਉਸ ਜਾਹੋ ਜਲਾਲ ਨੂੰ, ਉਸ ਸਮੇਂ ਨੂੰ। ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਬੱਚਿਆਂ ਦੇ ਨਾਲ ਜਾ ਕੇ, ਪਰਿਵਾਰਾਂ ਦੇ ਨਾਲ ਜਾ ਕੇ ਫਿਲਮ ਜ਼ਰੂਰ ਬੱਚਿਆਂ ਨੂੰ ਦਿਖਾਵੋ। ਪੁਰਖਿਆਂ ਦੀਆਂ ਜ਼ਬਾਨਾਂ ਹੁੰਦੀਆਂ ਸੀ, ਕਿੱਦਾਂ ਉਹਨਾਂ ਦੇ ਅਸੂਲ ਹੁੰਦੇ ਸੀ, ਕਿਵੇਂ ਅਸੀਂ ਪਿੱਠ ਪਿੱਛੇ ਵਾਰ ਨਹੀਂ ਸੀ ਕਰਦੇ। ਇਸ ਫਿਲਮ ਦੇ ਵਿੱਚ ਬਹੁਤ ਚੰਗੇ ਤਰੀਕੇ ਨਾਲ ਗਿੱਪੀ ਗਰੇਵਾਲ ਨੇ, ਹੋਰ ਗ- ਆਪਣੇ ਗੁਰਪ੍ਰੀਤ ਘੁੱਗੀ ਵੀਰ ਨੇ ਤੇ ਪ੍ਰਿੰਸ ਨੇ, ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਸ ਰੋਲ ਨੂੰ ਨਿਭਾਇਆ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਸੁਪਨਿਆਂ ਦਾ ਘਰ Manukhta Di Sewa ਦਾ ਪੂਰਾ ਪਰਿਵਾਰ ਅੱਜ Akaal ਫਿਲਮ ਦੇਖਣ ਲਈ ਆਇਆ ਹੈ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਨੂੰ ਇਹ ਫਿਲਮ ਕਿੱਦਾਂ ਦੀ ਲੱਗੀ, ਕਿਉਂਕਿ ਜਿਸ ਤਰ੍ਹਾਂ ਇਹ ਫਿਲਮ ਦੀ ਚਰਚਾ ਬਾਲੀਵੁੱਡ ਤੱਕ ਪਹੁੰਚੀ ਹੋਈ ਆ, ਕਾਫੀ ਜ਼ਿਆਦਾ ਲੋਕ ਇਸ ਫਿਲਮ ਨੂੰ ਪਸੰਦ ਵੀ ਕਰ ਰਹੇ ਨੇ ਔਰ ਉੱਥੇ ਹੀ ਪੂਰਾ ਪਰਿਵਾਰ ਅੱਜ ਪਹੁੰਚਿਆ Manukhta Di Sewa ਵਾਲਾ। ਗੱਲਬਾਤ ਕਰਾਂਗੇ ਉਹਨਾਂ ਨਾਲ, ਉਹਨਾਂ ਨੂੰ ਇਹ ਫਿਲਮ ਦੇਖ ਕੇ ਕਿੱਦਾਂ ਦਾ ਲੱਗਿਆ।
ਫਿਲਮ ਬਹੁਤ ਵਧੀਆ ਲੱਗੀ ਸਾਨੂੰ, ਬਹੁਤ ਮੋਟੀਵੇਟ ਕੀਤਾ ਫਿਲਮ ਨੇ। ਬੱਚਿਆਂ ਨੇ ਬਹੁਤ ਜੈਕਾਰੇ ਲਾਏ, ਕਿਉਂਕਿ ਜਿਹੜਾ ਛੋਟੇ ਬੱਚੇ ਦਾ ਕਿਰਦਾਰ ਆ ਉਹਦੇ ਵਿੱਚ ਜੋਰਾ ਸਿੰਘ ਦਾ, ਇੱਕ ਚੀਚੀ ਦਾ, ਤੇ ਉਹਨਾਂ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ। ਬੱਚਿਆਂ ਨੇ ਸਾਡਿਆਂ ਨੇ ਅੱਜ ਮੰਨ ਲਓ ਮਹਿਸੂਸ ਕੀਤਾ ਉਸ ਸਮੇਂ ਨੂੰ, ਉਸ ਵਕਤ ਨੂੰ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ ਸਿੱਖ ਕਿੱਦਾਂ ਆਪਣਾ ਅਖਲਾਕ ਰੱਖਦੇ ਸੀ, ਕਿੱਦਾਂ ਦਾ ਕਿਰਦਾਰ ਸੀ ਇੱਕ ਸਿੱਖ ਦਾ। ਠੀਕ ਆ, ਆਪਾਂ ਨੂੰ ਅੱਜ ਉਸ ਸਮੇਂ ਦੇ ਵਿੱਚ ਜਾ ਕੇ ਆਪਾਂ ਨਹੀਂ ਦੇਖ ਸਕਦੇ, ਪਰ ਇਸ ਫਿਲਮ ਦੇ ਰਾਹੀਂ ਅਸੀਂ ਮਹਿਸੂਸ ਕੀਤਾ ਉਸ ਆਪਣੇ ਪੁਰਖਿਆਂ ਦੀ ਉਸ ਜਾਹੋ ਜਲਾਲ ਨੂੰ, ਉਸ ਸਮੇਂ ਨੂੰ। ਤੇ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਬੱਚਿਆਂ ਦੇ ਨਾਲ ਜਾ ਕੇ, ਪਰਿਵਾਰਾਂ ਦੇ ਨਾਲ ਜਾ ਕੇ ਫਿਲਮ ਜ਼ਰੂਰ ਬੱਚਿਆਂ ਨੂੰ ਦਿਖਾਵੋ, ਕਿਉਂਕਿ ਹੋਰ ਨਹੀਂ ਤਾਂ ਕੁਛ ਸਾਡੇ ਬੱਚਿਆਂ ਨੂੰ ਸਮਝ ਪਊਗੀ, ਹੋਰ ਨਹੀਂ ਤਾਂ ਸਾਡੇ ਬੱਚਿਆਂ ਨੂੰ ਕੁਛ ਇਸ ਚੀਜ਼ ਦਾ ਅਹਿਸਾਸ ਹੋਊਗਾ ਵੀ ਕਿਸ ਤਰ੍ਹਾਂ ਉਸ ਟਾਈਮ ਸਾਡੇ ਪੁਰਖਿਆਂ ਦੀਆਂ ਜ਼ਬਾਨਾਂ ਹੁੰਦੀਆਂ ਸੀ, ਕਿੱਦਾਂ ਉਹਨਾਂ ਦੇ ਅਸੂਲ ਹੁੰਦੇ ਸੀ, ਕਿਵੇਂ ਅਸੀਂ ਪਿੱਠ ਪਿੱਛੇ ਵਾਰ ਨਹੀਂ ਸੀ ਕਰਦੇ, ਕਿਵੇਂ ਅਸੀਂ ਗੁਰੂ ਦੇ ਖਾਲਸੇ ਆਪਣੇ ਅਖਲਾਕ ਲਈ, ਆਪਣੇ ਮਤਲਬ ਇੱਕ ਬਚਨ ਦੇ ਲਈ ਜੀਵਨ ਆਪਣਾ ਤਿਆਗ ਦਿੰਦੇ ਸੀ। ਇਸ ਫਿਲਮ ਦੇ ਵਿੱਚ ਇਹੀ ਦਿਖਾਇਆ ਗਿਆ ਵਾ। ਇਸ ਫਿਲਮ ਦੇ ਵਿੱਚ ਬਹੁਤ ਚੰਗੇ ਤਰੀਕੇ ਨਾਲ ਗਿੱਪੀ ਗਰੇਵਾਲ ਨੇ, ਹੋਰ ਗ- ਆਪਣੇ ਗੁਰਪ੍ਰੀਤ ਘੁੱਗੀ ਵੀਰ ਨੇ ਤੇ ਪ੍ਰਿੰਸ ਨੇ, ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਸ ਰੋਲ ਨੂੰ ਨਿਭਾਇਆ।
ਕੱਲੀ ਕੱਲੀ ਚੀਜ਼ ਬੜੇ ਚੰਗੇ ਤਰੀਕੇ ਨਾਲ, ਉਹ ਪਿੰਡ ਉਸ ਤਰੀਕੇ ਦੇ ਦਿਖਾਏ ਗਏ, ਉਹ ਸਮਾਂ, ਉਸ ਕਾਲ ਦੇ ਵਿੱਚ ਕੋਈ ਵੀ ਮਤਲਬ ਇਸ ਤਰੀਕੇ ਨਾਲ ਸਾਨੂੰ ਕਮੀ ਨਹੀਂ ਲੱਗੀ। ਬਾਕੀ ਫਿਲਮ ਬਣਾਉਣ ਵਾਲਿਆਂ ਦਾ ਆਪਣਾ ਉਹ ਆ, ਦੇਖਣ ਵਾਲਿਆਂ ਦਾ ਆਪਣਾ ਇੱਕ ਜ- ਨਜ਼ਰੀਆ ਵਾ, ਪਰ ਸਾਡੀ ਇਹ ਬੇਨਤੀ ਆ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ ਔਰ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਨਾਲ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀਆਂ ਗਲਤੀਆਂ ਅਸੀਂ ਕੀਤੀਆਂ, ਅੱਜ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਅਸੀਂ ਖੁਦ ਵੀ ਪਤਿਤ ਸਿੱਖ ਹਾਂ, ਕੋਈ ਅਸੀਂ ਏਡੇ ਸਿਆਣੇ ਸੋਝੀਵਾਨ ਨਹੀਂ ਹੈਗੇ, ਪਰ ਅੱਜ ਪੰਜਾਬ ਦੇ ਵਿੱਚ ਬਹੁਤ ਸਿਰਾਂ ਦੇ ਉੱਪਰ ਪੱਗਾਂ ਦਿਖਾਈ ਦਿੰਦੀਆਂ, ਬਹੁਤ ਸਾਰੇ ਨੌਜਵਾਨਾਂ ਦੇ ਸਿਰ ਦੇ ਉੱਤੇ ਦਸਤਾਰਾਂ ਦਿਖਾਈ ਦਿੰਦੀਆਂ। ਤੇ ਜਦੋਂ ਇਸ ਤਰ੍ਹਾਂ ਦੀਆਂ ਫਿਲਮਾਂ ਬਣਨਗੀਆਂ, ਹੋਰ ਸਾਡੇ ਬੱਚਿਆਂ ਦੇ ਵਿੱਚ, ਸਾਡੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਉਹਨਾਂ ਦੀ ਸੋਚ ਦੇ ਵਿੱਚ ਫਰਕ ਪਊਗਾ।
ਮਿੰਟੂ ਬਾਈ, ਇੱਕ ਸਵਾਲ ਹੈ ਵੀ ਜਦੋਂ ਤੁਸੀਂ ਫਿਲਮ ਨਹੀਂ ਦੇਖੀ ਸੀ ਤਾਂ ਤੁਹਾਡੇ ਮਨ ਦੇ ਵਿੱਚ ਵੀ ਸਵਾਲ ਹੋਣਗੇ ਕਿ ਆਖਰ ਫਿਲਮ ਦੇ ਵਿੱਚ ਕੀ ਹੋਊਗਾ, ਕਿਉਂਕਿ ਸੋਸ਼ਲ ਮੀਡੀਆ ਤੇ ਫਿਲਮ ਬਾਰੇ ਕਾਫੀ ਕੁਝ ਚੱਲਿਆ। ਤਾਂ ਹੁਣ ਲੱਗਦਾ ਤੁਸੀਂ ਸੈਟੀਸਫਾਈਡ ਹੋ, ਫਿਲਮ ਦੇਖੀ ਹੈ, ਮਨ ਦੇ ਵਿੱਚ ਕਿੰਨੀ ਕੁ ਸ਼ਾਂਤੀ ਹੈ ਕਿ ਜੋ ਪ੍ਰਚਾਰਿਆ ਜਾ ਰਿਹਾ ਸੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਫਿਲਮ ਦੇਖ ਕੇ ਕੀ ਕਹਿਣਾ ਚਾਹੋਗੇ?
ਦੇਖ ਛੋਟੇ ਵੀਰੇ, ਅਸੀਂ ਉਸ ਚੀਜ਼ ਤਾਂ ਨਹੀਂ ਪੈਂਦੇ, ਉਹ ਉਹਨਾਂ ਦਾ ਆਪਣਾ, ਹਰੇਕ ਦਾ ਆਪੋ ਆਪਣਾ ਹਨਾ ਰਾਈਟ ਆ।
ਨਹੀਂ, ਮੈਂ ਕਹਿਣ ਦਾ ਮਤਲਬ ਤੁਹਾਡੇ ਮਨ ਨੂੰ ਕਿੰਨੀ ਕੁ ਸ਼ਾਂਤੀ
ਸਾਨੂੰ ਬਹੁਤ ਚੰਗੀ ਲੱਗੀ ਫਿਲਮ, ਸਾਨੂੰ ਇਹਦੇ ਵਿੱਚ ਕੋਈ ਗਲਤੀ ਜਾਂ ਕਮੀ ਜਾਂ ਕਿੰਤੂ ਪਰੰਤੂ ਨਹੀਂ ਲੱਗਿਆ। ਬਾਕੀ ਹਰੇਕ ਦਾ ਆਪੋ ਆਪਣਾ ਨਜ਼ਰੀਆ। ਦੇਖੋ, ਜਿਹੜੇ ਉਸ ਲੈਵਲ ਦੇ ਬੰਦੇ ਨੇ, ਜਿਨ੍ਹਾਂ ਦੀ ਸੋਚ ਉਸ ਲੈਵਲ ਦੀ ਆ, ਜਿਹੜੇ ਉਸ ਤਰੀਕੇ ਨਾਲ ਗੁਰੂ ਨੂੰ ਜਾਂ ਗੁਰੂ ਦੇ ਸਮੇਂ ਨੂੰ ਪਿਆਰ ਕਰਦੇ ਆ, ਸ਼ਾਇਦ ਉਹਨਾਂ ਨੂੰ ਉਸ ਚੀਜ਼ ਦੇ ਸਮੇਂ 'ਚ ਕੋਈ ਕਮੀ ਲੱਗੀ ਵੀ ਹੋਵੇ, ਪਰ ਅਸੀਂ ਤਾਂ ਇੱਕ ਆਪ ਇੰਨੀ ਸੋਝਵਾਨ ਨਹੀਂ ਹੈਗੇ ਵੀ ਅਸੀਂ ਕਿਸੇ 'ਚ ਕਮੀ ਕੱਢ ਸਕੀਏ। ਪਰ ਜਿੰਨੀ ਕੁ ਵੀ ਸਾਨੂੰ ਇਸ ਫਿਲਮ ਦੇਖ ਕੇ ਮੋਟੀਵੇਸ਼ਨ ਮਿਲੀ ਆ, ਉਹ ਬਹੁਤ ਪੋਜ਼ਿਟਿਵ ਆ। ਸਾਡੇ ਪਰਿਵਾਰ ਨੇ ਅੱਜ ਕਰੀਬ ਅਸੀਂ ਸਵਾ ਸੌ ਦੇ ਕਰੀਬ ਮੈਂਬਰ ਆਏ ਆ Manukhta Di Sewa ਪਰਿਵਾਰ ਦੇ ਸੁਪਨਿਆਂ ਦੇ ਘਰ ਚੋਂ ਬੱਚੇ ਆ, ਬੱਚੀਆਂ, ਭੈਣਾਂ ਵਾਂ, ਬਾਪੂ ਬਜ਼ੁਰਗ ਨੇ, ਨੌਜਵਾਨ ਵੀਰ ਨੇ। ਤੇ ਗਿੱਪੀ ਜੀ ਦਾ ਸ਼ੁਕਰੀਆ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕੰਟੈਂਟ ਲੈ ਕੇ ਆਂਦਾ ਸਮਾਜ ਦੇ ਵਿੱਚ, ਤੇ ਇਸ ਤਰ੍ਹਾਂ ਦੀਆਂ ਹੋਰ ਵੀ ਫਿਲਮਾਂ ਬਣਨ ਤੇ ਜਿਵੇਂ ਹੋਰ ਸਾਡੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ 'ਚ।
ਲੱਗਦਾ ਹੈਗਾ ਕਿ ਜਿਸ ਤਰ੍ਹਾਂ ਫਿਲਮ ਦੇ ਵਿੱਚ ਬੱਚਿਆਂ ਦੀ ਪਰਵਰਿਸ਼ ਕੀਤੀ ਗਈ ਹੈ ਕਿ ਸਾਡੀ ਜਨਰੇਸ਼ਨ ਦੀ ਵੀ ਇਸ ਤਰ੍ਹਾਂ ਪਰਵਰਿਸ਼ ਹੋਵੇ ਤਾਂ ਜਵਾਨੀ ਚੰਗੇ ਰਾਹ ਤੇ ਆਉਣਗੇ, ਬੱਚੇ ਨੇ ਜਿਹੜੇ ਗੁਰੂ ਦੇ ਲੜ ਲੱਗਣਗੇ।
ਬਿਲਕੁਲ ਜੀ, ਦੇਖੋ ਸ਼ੀਸ਼ਾ ਦੇਖ ਕੇ ਹੀ ਅਸੀਂ ਆਪਣੇ ਚਿਹਰੇ ਨੂੰ ਪਹਿ- ਦੇਖਦੇ ਹਾਂ ਵੀ ਸਾ- ਅਸੀਂ ਕਿੱਦਾਂ ਦੇ ਲੱਗਦੇ ਹਾਂ। ਇਹ ਸ਼ੀਸ਼ਾ ਸਾਡੇ ਸਮਾਜ ਦਾ ਨਾ, ਸਾਨੂੰ ਅੱਜ ਸ਼ੀਸ਼ਾ ਦਿਖਾਇਆ ਗਿਆ। ਸਾਡੇ ਬੱਚੇ ਵੀ ਦੇਖ ਕੇ ਉਸ ਕਿਰਦਾਰ ਨੂੰ, ਬੱਚੇ ਦੇ ਨੂੰ ਆਪਣੇ ਆਪ ਦੇ ਵਿੱਚ ਉਹ ਜੋਰੇ ਨੂੰ ਦੇਖਦੇ ਆ, ਉਸ ਬੱਚੇ ਨੂੰ ਦੇਖਦੇ ਆ, ਤਾਂ ਸ਼ਾਇਦ ਉਹ ਚੀਜ਼ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਵਿੱਚ ਨਜ਼ਰ ਆਊਗੀ, ਜ਼ਰੂਰ ਆਊਗੀ ਜੀ, ਨਜ਼ਰ ਹੋਣੀ ਵੀ ਚਾਹੀਦੀ ਹੈ। ਫਿਲਮ ਬਣਾਉਣ ਦਾ ਮਨੋਰਥ ਹੀ ਇਹ ਸੀ। ਤੇ ਹੰਬਲ ਟੀਮ ਦਾ, ਹੰਬਲ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਅੱਜ ਸਾਰੇ ਪਰਿਵਾਰ ਨੂੰ ਇਹ ਫਿਲਮ ਦੇਖਣ ਦਾ ਵੀ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸ਼ੇਰਾਂ ਦੀ ਅਣਖੀ ਪੁੱਤ ਦਲੇਰਾਂ ਦੀ, ਜਿੱਥੇ ਤੁਲਦੇ ਤੇਰਾਂ ਤੇਰਾਂ ਦੀ, ਜਿੱਥੇ ਤੁਲਦੇ ਤੇਰਾਂ ਤੇਰਾਂ ਦੀ, ਸਹਿੰਦੇ ਹੱਸ ਹੱਸ ਦਿਲ ਤੇ ਮਾਰਾਂ। ਸਿੰਘ ਜੋ ਝੁਕੇ ਕਿਸੇ ਤੋਂ ਨਾ, ਤਾਂ ਹੀ ਲੋਕ ਗਾਉਂਦੇ ਨੇ ਵਾਰਾਂ। ਸਿੰਘ ਜੋ ਝੁਕੇ ਕਿਸੇ ਤੋਂ ਨਾ, ਤਾਂ ਹੀ ਲੋਕ ਗਾਉਂਦੇ ਨੇ ਵਾਰਾਂ। ਅਸੀਂ ਮੌਤ ਤੋਂ ਡਰਦੇ ਨਾ, ਦੱਸ ਕੀ ਵੈਰੀਆਂ ਤੋਂ ਅਸੀਂ ਡਰਨਾ। ਜੇ ਜ਼ੋਰ ਪਰਖਣਾ ਤੂੰ ਪਹਿਲਾਂ ਸਿੱਖ ਕੇ ਆਵੀਂ ਮਰਨਾ। ਉਹ ਲੱਤ ਰੱਖ ਕੇ ਪਾੜ ਦਿੰਦੇ, ਲਾਉਂਦੇ ਬਹੁਤਾ ਚਿਰ ਨਾ। ਖੰਡੇ ਚੋਂ ਜਨਮ ਹੁੰਦਾ, ਬਿਰਤੀ ਲੱਗਦੀ ਕਲਗੀ ਧਰਨਾ। ਤੂੰ ਟੈਂਕ ਵੀ ਲੈ ਆਵੀਂ, ਆ ਗਏ ਸਿੰਘ ਕਿਸੇ ਨੀ ਖੜਨਾ। ਇੱਕੋ ਹੀ ਸਵਾ ਲੱਖ ਆ, ਇੱਕੋ ਹੀ ਸਵਾ ਲੱਖ ਆ, ਵੈਰੀ ਫਿਰਦੇ ਨੇ ਹਜ਼ਾਰਾਂ ਸਿੰਘ ਜੋ ਝੁਕੇ ਕਿਸੇ ਤੋਂ ਨਾ, ਤਾਂ ਹੀ ਲੋਕ ਗਾਉਂਦੇ ਨੇ ਵਾਰਾਂ ਸਿੰਘ ਜੋ ਝੁਕੇ ਕਿਸੇ ਤੋਂ ਨਾ, ਤਾਂ ਹੀ ਲੋਕ ਗਾਉਂਦੇ ਨੇ ਵਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਸੁਪਨਿਆਂ ਦੇ ਸੁਪਨਿਆਂ ਦੇ ਘਰ ਦਾ ਕਲਾਕਾਰ ਆ ਸਾਡਾ ਭਰਾ ਇਹ ਗੁਰਜੀਤ ਸਿੰਘ ਧੁੰਨ, ਬਹੁਤ ਵਧੀਆ ਸਿੰਗਰ ਵੀ ਆ ਸਾਡਾ ਭਰਾ, ਰਾਈਟਰ ਵੀ ਆ। ਵਾਹਿਗੁਰੂ ਕਿਰਪਾ ਕਰੇ।
ਮੈਂ ਮੈਂ ਇੱਕ ਪੇਸ਼ੈਂਟ ਦੇ ਰੂਪ ਦੇ ਵਿੱਚ ਅੱਜ ਤੋਂ ਅੱਠ ਕੁ ਮਹੀਨੇ ਪਹਿਲਾਂ ਉੱਥੇ ਆਇਆ ਸੀਗਾ ਤੇ ਮੈਂ ਇੱਕ ਬਹੁਤ ਵੱਡੀ ਬਿਮਾਰੀ ਨਾਲ ਜੂਝ ਰਿਹਾ ਸੀ ਚਾਰ ਕੁ ਸਾਲ ਤੋਂ, ਤੇ ਉਹਦੇ ਲਈ ਮੈਂ ਬੇਨਤੀ ਕਰਨਾ ਚਾਹੂੰਗਾ ਜਿਹੜੇ ਜਿਹੜੇ ਮੇਰੇ ਮੇਰੇ ਭੈਣ ਭਰਾ ਜਿਹੜੇ ਸੈਲੀਬ੍ਰਿਟੀਜ਼ ਇੱਕ ਗੈਂਬਲਿੰਗ ਐਪ ਜਿਹੜੇ ਚੱਲੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ, ਉਹਨਾਂ ਦੀ ਜਿੱਦਾਂ ਥੋੜ੍ਹੇ ਜਿਹੇ ਪੈਸਿਆਂ ਲਈ ਐਡ ਕਰਦੇ ਨੇ, ਤੇ ਇਹ ਤਾਂ ਮੈਂ ਇੱਕ ਮੇਰਾ ਕੇਸ ਹੈ ਜਿਹੜਾ ਸਾਹਮਣੇ ਆ ਗਿਆ। ਅੰਦਰ ਖਾਤੇ ਪਤਾ ਨਹੀਂ ਕਿੰਨੇ ਕੁ ਨੇ ਮੇਰੇ ਭੈਣ ਭਰਾ ਜਿਹੜੇ ਜਿਹੜੇ ਅੰਦਰੇ ਅੰਦਰ ਹਨਾ ਪੈਸੇ ਖਰਾਬ ਕਰਕੇ, ਆਪਣਾ ਕੈਰੀਅਰ ਖਰਾਬ ਕਰਕੇ, ਮਤਲਬ ਉਸੇ ਚੀਜ਼ ਨੂੰ ਮੁੜ ਕੇ ਸੋਚੀ ਜਾਂਦੇ ਆ ਤੇ ਉਹਨਾਂ ਉਸ ਬਿਮਾਰੀ ਨਾਲ ਜੂਝ ਰਹੇ ਆ। ਮੇਰੀ ਕਿਸਮਤ ਚੰਗੀ ਸੀ ਕਿ ਮੈਂ ਅੱਠ ਕੁ ਮਹੀਨੇ ਪਹਿਲਾਂ ਤਿੰਨ ਵਾਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਮਹਾਰਾਜ ਨੂੰ ਕੀ, ਬਾਬੇ ਨਾਨਕ ਨੂੰ ਕੀ ਮਨਜ਼ੂਰ ਸੀਗਾ, ਤੇ ਮੈਂ ਸੁਪਨਿਆਂ ਦੇ ਘਰ ਦੇ ਵਿੱਚ ਐਂਟਰ ਹੋ ਗਿਆ। ਤੇ ਬਾਈ ਜੀ ਨੇ ਸਿਰਫ ਮੇਰੀ ਉੱਥੇ ਸੇਵਾ ਜਿਹੜੀ ਉਹ ਬਾਬਿਆਂ ਬਾਬਿਆਂ ਨੂੰ ਮਤਲਬ ਜਿਹੜੀ ਉੱਥੇ ਨਵਾਉਣ ਧਵਾਉਣ ਦੀ ਜਾਂ ਪ੍ਰਸ਼ਾਦਾ ਛਕਾਉਣ ਦੀ ਜਾਂ ਉਹਨਾਂ ਨੂੰ ਲੀੜਾ ਕੱਪੜਾ ਪਾਉਣ ਦੀ ਜਿਹੜੀ ਸੇਵਾ ਉੱਥੇ ਚੱਲ ਰਹੀ ਆ, ਉਹ ਸੇਵਾ ਮੈਨੂੰ ਦਿੱਤੀ ਆ, ਤੇ ਮੈਂ ਉਹ ਸੇਵਾ ਨੇ ਮੇਰੇ ਜੀਵਨ ਦੇ ਵਿੱਚ ਇੰਨੀ ਕੁ ਤਬਦੀਲੀ ਲਿਆਂਦੀ, ਮੈਂ ਬਿਆਨ ਨਹੀਂ ਕਰ ਸਕਦਾ ਲਫ਼ਜ਼ਾਂ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ ਉਸ ਸੇਵਾ ਦਾ ਰਿਜ਼ਲਟ ਮੈਨੂੰ ਛੇਤੀ ਮਿਲਣ ਨੂੰ ਮਿਲੂਗਾ, ਦੇਖਣ ਨੂੰ ਮਿਲੂਗਾ। ਤੇ ਮੈਂ ਸੁਪਨਿਆਂ ਦੇ ਘਰ ਦਾ, manukhtadisewਾ ਪਰਿਵਾਰ ਦਾ, ਬਾਈ ਜੀ ਦਾ, ਬਾਬਿਆਂ ਦਾ, ਮਾਤਾਵਾਂ ਭੈਣਾਂ ਦਾ, ਸਾਰੀ ਸੰਗਤ ਜਿਹੜੀ ਸੁਪਨਿਆਂ ਦੇ ਘਰ ਦੇ ਪਰਿਵਾਰ ਨਾਲ ਜੁੜੀ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਦੁਆਵਾਂ ਦੇ, ਜਿਨ੍ਹਾਂ ਦੀਆਂ ਅਰਦਾਸਾਂ ਦੇ ਬਦੌਲਤ ਅੱਜ ਮੈਂ ਫਿਰ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਮੁੜ ਕੇ ਸ਼ੁਰੂਆਤ ਕੀਤੀ। ਬਾਕੀ ਬਾਈ ਜੀ ਦੱਸਣਗੇ ਕੁਝ।
ਬਹੁਤ ਬਹੁਤ ਧੰਨਵਾਦ ਵੀਰ ਜੀ। ਇਹ ਛੋਟਾ ਭਰਾ ਜਿਹੜੀਆਂ ਅੱਜ ਕੱਲ੍ਹ ਗੈਂਬਲਿੰਗ ਐਪ ਚੱਲਦੀਆਂ, ਉਹਦੇ 'ਚ ਲੱਖਾਂ ਰੁਪਈਆ ਉਜਾੜ ਚੁੱਕਿਆ ਸੀ, ਅਡਿਕਟ ਹੋ ਚੁੱਕਿਆ ਸੀ, ਕਰਜ਼ਾ ਚੱਕ ਕੇ ਵੀ ਇਹਨੇ ਆਪਣਾ ਜੀਵਨ ਤੇ ਪਰਿਵਾਰ ਖਰਾਬ ਕਰ ਲਿਆ ਸੀ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਤਕੜਾ ਤੰਦਰੁਸਤ ਆ। ਬਹੁਤ ਬਹੁਤ ਸ਼ੁਕਰੀਆ ਜੀ।